ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣਾ gurbani kathavichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲੈਣਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਆ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤਾਂ ਸਾਧ ਸੰਗਤ ਜੀ, ਫਿਰ ਆਓ ਇਸ ਅੱਜ ਦੇ kathavichar ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਦੋ ਬੀਬੀਆਂ ਰਿਹਾ ਕਰਦੀਆਂ ਸਨ। ਇੱਕ ਦਾ ਨਾਮ ਸਾਂਝ ਤੇ ਇੱਕ ਦਾ ਨਾਮ ਸਵੇਰ ਸੀ। ਕਹਿੰਦੇ ਸਾਂਝ ਤੇ ਸਵੇਰ ਜਿਵੇਂ ਨਾਂ 'ਚ ਫਰਕ ਸੀ, ਉਵੇਂ ਹੀ ਸੁਭਾਅ 'ਚ ਫਰਕ ਸੀ। ਕਹਿੰਦੇ ਸਾਂਝ ਨੇ ਹਰ ਸਮੇਂ ਕਿਸੇ ਨਾ ਕਿਸੇ ਨਾਲ ਲੜਾਈ ਕਰਿਆ ਕਰ, ਜੀਭ ਤੇ ਜਿਵੇਂ ਉਹਨੇ ਕੰਡੇ ਬਿਠਾ ਰੱਖੇ ਹੋਣ, ਹਰੇਕ ਨਾਲ ਲੜਿਆ ਕਰਦੀ। ਕਹਿੰਦੇ ਦੂਸਰੇ ਪਾਸੇ ਸਵੇਰ ਹਰ ਇੱਕ ਦੀ ਮਦਦ ਕਰਨ ਵਾਲੀ ਤੇ ਦਇਆ ਭਾਵਨਾ ਵਾਲੀ ਸੀ। ਕਹਿੰਦੇ ਪਿੰਡ ਦੇ ਵਿੱਚ ਨਾ ਪਾਣੀ ਦਾ ਕੋਈ ਸਾਧਨ ਨਹੀਂ ਸੀ, ਕੋਲੋਂ ਪਿੰਡ ਦੇ ਦਰਿਆ ਵਗਦਾ ਸੀ, ਉੱਥੋਂ ਪਾਣੀ ਲਿਆ ਕੇ ਤੇ ਆਪਣਾ ਗੁਜ਼ਾਰਾ ਕਰਿਆ ਕਰਦੇ ਸਨ। ਕਹਿੰਦੇ ਅੱਜ ਜਦੋਂ ਸਾਂਝ ਸਵੇਰੇ ਸਵੇਰ ਸਵੇਰ ਨੂੰ ਲੈਣ ਆਈ ਵੀ ਪਾਣੀ ਲੈਣ ਚੱਲੀਏ, ਤੇ ਕਹਿੰਦੇ ਪਾਣੀ ਦੇ ਘੜੇ ਭਰਨ ਲੱਗੇ ਤੇ ਉੱਥੇ ਦਰਿਆ ਤੇ ਇੱਕ ਛੋਟੀ ਜਿਹੀ ਕੁਟੀਆ ਬਣੀ ਹੋਈ ਸੀ। ਕਹਿੰਦੇ ਉੱਥੇ ਇੱਕ ਸੰਤ ਜੀ ਨੇ ਆਵਾਜ਼ ਲਗਾਈ ਵੀ ਧੀਓ, ਮੇਰਾ ਪਾਣੀ ਭਰ ਦਓਗੇ? ਕਹਿੰਦੇ ਇੰਨੇ ਨੂੰ ਸਾਂਝ ਬੋਲ ਪਈ ਵੀ ਆਪਣਾ ਕੰਮ ਤੇਰੇ ਤੋਂ ਆਪ ਨਹੀਂ ਹੁੰਦਾ, ਤੂੰ ਕਿਸੇ ਨੂੰ ਦੇਖਿਆ ਨਹੀਂ ਤੇ ਉਸ ਨੂੰ ਵੰਗਾਰਾਂ ਪਾਉਣ ਲੱਗ ਜਾਂਦਾ। ਉਹ ਬਜ਼ੁਰਗ ਨੇ ਅੱਗੋਂ ਜਿਹੜੇ ਸਨ ਕਿਹਾ ਵੀ ਮੇਰੀ ਨਾ ਉਮਰ ਹੋ ਗਈ ਹੈ, ਮੈਂ ਇੰਨੀ ਥੱਲੇ ਪੌੜੀਆਂ ਤੋਂ ਉੱਤਰ ਪਾਣੀ ਨਹੀਂ ਭਰ ਸਕਦਾ, ਤਾਂ ਕਰਕੇ ਤੁਹਾਨੂੰ ਕਿਹਾ। ਸਾਂਝ ਕਹਿੰਦੀ ਵੀ ਤੂੰ ਤਾਂ ਸਿਰਫ ਆਸ ਲਾ ਕੇ ਬੈਠਾ ਹੁੰਦਾ ਹੈ ਵੀ ਕੋਈ ਆਵੇ ਤੇ ਤੇਰਾ ਪਾਣੀ ਭਰੇ, ਵੰਗਾਰਾਂ ਤੋਂ ਬਿਨਾਂ ਤੈਨੂੰ ਕੋਈ ਕੰਮ ਨਹੀਂ ਉੱਠਦਾ। ਸਵੇਰ ਨੇ ਕਿਹਾ ਕੋਈ ਨਾ, ਪਾਣੀ ਹੀ ਭਰਨਾ ਹੈ, ਘੜਾ ਇੱਥੋਂ ਚੁੱਕ ਕੇ ਉੱਥੇ ਰੱਖਣਾ ਹੈ। ਇੰਨੇ ਨੂੰ ਸਵੇਰ ਗਈ ਤੇ ਘੜਾ ਪਾਣੀ ਦਾ ਲਿਆ ਕੇ ਭਰ ਕੇ ਉਸ ਬਾਬੇ ਦੇ ਕੋਲ ਚਲੀ ਗਈ। ਸਤਿ ਸ੍ਰੀ ਅਕਾਲ ਬੁਲਾਈ। ਸਵੇਰ ਨੂੰ ਸਾਂਝ ਕਹਿੰਦੀ ਵੀ ਤੈਨੂੰ ਹਰ ਥਾਂ ਚੰਗੇ ਬਣਨ ਦਾ ਜਿਹੜਾ ਉਹ ਡਰਾਮਾ ਹੀ ਰਹਿੰਦਾ, ਤੇ ਬਾਬੇ ਨੂੰ ਕਿਹਾ ਤੂੰ ਆਪਣਾ ਕੰਮ ਆਪ ਨਹੀਂ ਕਰ ਸਕਦਾ, ਇੰਨਾ ਤੂੰ ਬੋਲੀ ਜਾਂਦਾ ਸੀ ਮੈਨੂੰ। ਸਵੇਰ ਨੇ ਕਿਹਾ ਬਾਬਾ ਦੱਸੋ ਤੁਹਾਡਾ ਪਾਣੀ ਕਿੱਥੇ ਰੱਖਣਾ ਹੁਣ? ਬਾਬੇ ਨੇ ਕਿਹਾ ਧੀਏ ਅੰਦਰ ਕੁਟੀਆ ਦੇ ਵਿੱਚ ਰੱਖ ਦੇ। ਸਵੇਰ ਜਿਵੇਂ ਕੁਟੀਆ ਦੇ ਵਿੱਚ ਪਾਣੀ ਰੱਖਣ ਲਈ, ਸਾਂਝ ਵੀ ਉਹਦੇ ਪਿੱਛੇ ਆ ਜਾਂਦੀ ਹੈ। ਅੰਦਰ ਜਾ ਕੇ ਦੇਖਦੇ ਨੇ ਬਾਬੇ ਦੀ ਕੁਟੀਆ ਪੂਰੀ ਜਿਹੜੀ ਉਹ ਘੜਿਆਂ ਦੇ ਨਾਲ ਹੀ ਭਰੀ ਹੁੰਦੀ ਹੈ। ਸਾਂਝ ਵਹਿੰਦਿਆਂ ਸਾਰੀ ਕਹਿੰਦੀ ਵੇਖ ਇਹ ਤੇਰੇ ਵਰਗੀ ਭੋਲੀਆਂ ਨੂੰ ਆਖ ਦਿੰਦਾ ਪਾਣੀ ਲਿਆਓ, ਫਿਰ ਉਹਨਾਂ ਤੋਂ ਘੜੇ ਵੀ ਲੈ ਲੈਂਦਾ ਤੇ ਘੜੇ ਵੇਖ, ਤੇ ਨਾਲ ਵਾਲੀ ਨੂੰ ਕਹਿੰਦਾ ਕਿ ਅੰਦਰ ਪੂਰਾ ਇਹਨੇ ਆਪਣੀ ਕੁਟੀਆ ਘੜਿਆਂ ਦੇ ਨਾਲ ਭਰੀ ਹੋਈ ਹੈ। ਇੰਨੇ ਨੂੰ ਬਾਬਾ ਕਹਿੰਦਾ ਨਹੀਂ, ਮੈਨੂੰ ਘੜੇ ਰੱਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਇਸ ਕਰਕੇ ਮੈਂ ਘੜੇ ਰੱਖੇ ਹੋਏ ਨੇ ਤੇ ਇਹ ਘੜੇ ਆਮ ਘੜੇ ਨਹੀਂ ਹਨ, ਇੱਥੇ ਧਨ ਪ੍ਰਾਪਤੀ ਲਈ ਘੜੇ ਨੇ। ਜਦੋਂ ਬਾਬੇ ਨੇ ਇਹ ਗੱਲ ਕਹੀ ਤੇ ਸਾਂਝ ਪਿੱਛਿਓਂ ਜੇ ਹੱਸਣ ਲੱਗ ਗਈ। ਹੱਸਦੇ ਹੱਸਦੇ ਉਹਦੀ ਨਿਗਾਹ ਇੱਕ ਘੜੇ ਉੱਤੇ ਗਈ ਜੋ ਘੜਾ ਸੋਨੇ ਦਾ ਸੀ। ਸੋਨੇ ਦਾ ਘੜਾ ਦੇਖ ਕੇ ਸਾਂਝ ਚੌਂਕ ਕੇ ਕਹਿੰਦੀ ਵੀ ਬਾਬਾ, ਇਹ ਘੜਿਆਂ ਦਾ ਕਰਦੇ ਕੀ? ਬਾਬਾ ਕਹਿੰਦਾ ਵੀ ਇਹ ਘੜੇ ਮੈਂ ਲੋਕਾਂ ਨੂੰ ਦਿੰਨਾ, ਜਿਹਨੂੰ ਜ਼ਰੂਰਤ ਹੋਵੇ ਉਹਨੂੰ ਮੈਂ ਘੜਾ ਦੇ ਦਿੰਨਾ ਵਾਂ ਤੇ ਲੋਕਾਂ ਦੀ ਮਦਦ ਕਰਕੇ ਮੈਨੂੰ ਚੰਗਾ ਵੀ ਲੱਗਦਾ। ਕਹਿੰਦੀ, ਬਾਬਾ ਫਿਰ ਉਹ ਸਾਹਮਣੇ ਜਿਹੜਾ ਘੜਾ ਪਿਆ ਉਹ ਮੈਨੂੰ ਦੇ ਦੇ। ਬਾਬੇ ਨੇ ਕਿਹਾ, ਦੇਖ ਤੇਰੇ ਕੋਲ ਤੇ ਘੜਾ ਹੈ, ਤੈਨੂੰ ਕੀ ਜ਼ਰੂਰਤ ਹੈ? ਜਿਹਦੇ ਕੋਲ ਘੜਾ ਨਹੀਂ ਹੁੰਦਾ ਮੈਂ ਉਹਨੂੰ ਹੀ ਘੜਾ ਦਿੰਨਾ ਹਾਂ। ਇੰਨੀ ਕਹਿਣ ਦੀ ਦੇਰ ਸੀ ਤੇ ਸਵੇਰ ਉੱਥੋਂ ਬਾਬੇ ਤੋਂ ਇਜਾਜ਼ਤ ਲੈ ਕੇ ਘੜਾ ਭਰ ਕੇ ਚਲੀ ਗਈ। ਸਾਂਝ ਵੀ ਪਿੱਛੇ ਪਿੱਛੇ ਆ ਗਈ। ਹੁਣ ਸਾਂਝ ਘਰ ਆ ਕੇ ਵੀ ਮਨ 'ਚ ਸੋਚੀ ਜਾਵੇ ਵੀ ਉਹ ਸੋਨੇ ਦਾ ਘੜਾ ਬਾਬੇ ਤੋਂ ਕਿਵੇਂ ਲਿਆਇਆ ਜਾਵੇ। ਕਹਿੰਦੇ ਸਵੇਰੇ ਸਵੇਰ ਹੋਈ ਤੇ ਅੰਮ੍ਰਿਤ ਵੇਲੇ ਹੀ ਉਹ ਉੱਠ ਕੇ ਤੇ ਸਵੇਰ ਦੇ ਕੋਲ ਆ ਗਈ। ਆਜਾ ਪਾਣੀ ਭਰਨ ਚੱਲੀਏ। ਉਹ ਕਹਿੰਦੀ, ਅੱਜ ਇੰਨੀ ਛੇਤੀ ਤੇਰੀ ਜਾਗ ਕਿਵੇਂ ਖੁੱਲ੍ਹ ਗਈ? ਘਰ ਪਾਣੀ ਦੀ ਬੂੰਦ ਵੀ ਨਹੀਂ ਹੈ, ਇਸ ਕਰਕੇ ਮੈਂ ਪਾਣੀ ਲੈਣ ਚੱਲੀ ਹਾਂ। ਕਹਿੰਦੀ, ਰੁਕ ਭੈਣੇ, ਮੈਂ ਵੀ ਨਾਲ ਚੱਲਦੀ ਹਾਂ। ਦੋਨੋਂ ਜਿਹੜੀਆਂ ਭੈਣਾਂ ਨੇ ਪਾਣੀ ਲੈਣ ਜਾਂਦੀਆਂ ਨੇ। ਕਹਿੰਦੇ ਸਵੇਰ ਨੇ ਘੜਾ ਭਰਿਆ, ਇੰਨੇ ਨੂੰ ਬਾਬਾ ਜਿਹੜਾ ਸੀ ਉਹ ਬਾਹਰ ਖੜਾ ਹੋ ਕੇ ਦੇਖ ਸਵੇਰ ਘੜਾ ਭਰ ਕੇ ਪਿੱਛੇ ਹੋਣ ਲੱਗੀ। ਸਾਂਝ ਕਹਿੰਦੀ, ਇੱਕ ਮਿੰਟ ਤੂੰ ਮੇਰਾ ਘੜਾ ਫੜੀਂ। ਜਿਵੇਂ ਉਹ ਸਵੇਰ ਦਾ ਘੜਾ ਫੜਦੀ, ਸਾਂਝ ਉਹਨੂੰ ਹੌਲੀ ਜਿਹੀ ਧੱਕਾ ਦੇ ਦਿੰਦੀ ਤੇ ਉਹ ਘੜਾ ਪਾਣੀ 'ਚ ਜਾ ਕੇ ਡਿੱਗ ਜਾਂਦਾ। ਪਾਣੀ 'ਚ ਡਿੱਗਣ ਨਾਲ ਦੋਵੇਂ ਘੜੇ ਦਰਿਆ 'ਚ ਵਹਿ ਜਾਂਦੇ ਨੇ ਤੇ ਸਵੇਰ ਔਖੀ ਹੋ ਕੇ ਉੱਥੇ ਪੌੜੀ ਦਾ ਸਹਾਰਾ ਲੈ ਕੇ ਆ ਜਾਂਦੀ ਹੈ। ਸਾਂਝ ਕਹਿੰਦੀ, ਮਾਫ਼ ਕਰੀਂ, ਮੇਰੇ ਤੋਂ ਤੈਨੂੰ ਧੱਕਾ ਲੱਗ ਗਿਆ ਹੋਣਾ, ਪਰ ਤੂੰ ਕੀ ਕੀਤਾ? ਆਪਾਂ ਇੰਨੀ ਦੂਰ ਪਾਣੀ ਲੈਣ ਆਏ ਆਂ ਤੇ ਘੜੇ ਤੂੰ ਪਾਣੀ ਦੇ ਵਿੱਚ ਸੁੱਟ ਦਿੱਤੇ ਨੇ। ਉਹ ਉੱਚੀ ਉੱਚੀ ਬੋਲੀ ਜਾਂਦੀ ਸੀ ਕਿਉਂਕਿ ਉਹ ਪ੍ਰਵਰਤੀ ਲੜਨ ਵਾਲੀ ਸੀ। ਇਹ ਸੁਣ ਕੇ ਤੇ ਬਾਬਾ ਉਹਨਾਂ ਦੇ ਕੋਲ ਆਉਂਦਾ ਹੈ, ਕਹਿੰਦਾ, ਸਵੇਰੇ ਸਵੇਰੇ ਕਿਉਂ ਲੜਨ ਦਈਆਂ ਜੇ? ਸਾਂਝ ਕਹਿੰਦੀ, ਇਹਨੇ ਮੇਰਾ ਪਾਣੀ ਨਾਲ ਭਰਿਆ ਘੜਾ ਵਿੱਚ ਰੋੜ੍ਹ ਦਿੱਤਾ ਹੈ। ਸਵੇਰ ਨੇ ਕਿਹਾ, ਜੇ ਤੇਰਾ ਘੜਾ ਡੁੱਬਿਆ ਤੇ ਮੇਰਾ ਘੜਾ ਵੀ ਗਿਆ ਹੈ। ਬਾਬੇ ਨੇ ਕਿਹਾ, ਲੜੋ ਨਾ, ਆ ਕੇ ਮੇਰੇ ਕੋਲੋਂ ਘੜਾ ਲੈ ਲਓ। ਦੋਨੋਂ ਦੇਖੀਆਂ ਸਾਂਝ ਜਾਂਦਿਆਂ ਸਾਰ ਉਹ ਸੋਨੇ ਵਾਲਾ ਘੜਾ ਚੁੱਕਿਆ। ਕਹਿੰਦੀ, ਬਾਬਾ ਜੇ ਤੈਨੂੰ ਕੋਈ ਦਿੱਕਤ ਨਾ ਹੋਵੇ ਇਹ ਘੜਾ ਲੈ ਲਵਾਂ। ਅੱਗੋਂ ਬਾਬੇ ਨੇ ਕਿਹਾ, ਕੋਈ ਨਾ, ਲੈ ਲਓ। ਉਹਨੇ ਉਹ ਘੜਾ ਚੁੱਕਿਆ। ਅੱਗੋਂ ਸਵੇਰ ਤੋਂ ਵੀ ਕਹਿ, ਸਵੇਰ ਤੂੰ ਵੀ ਘੜਾ ਲੈ ਲੈ। ਸਵੇਰ ਦੇ ਸਵੇਰ ਨੇ ਕਿਹਾ, ਨਹੀਂ ਬਾਬਾ, ਮੇਰੇ ਘਰ ਘੜਾ ਹੈਗਾ ਤੇ ਮੈਂ ਉਹ ਲੈ ਆਵਾਂਗੀ ਤੇ ਉਹਦੇ 'ਚ ਪਾਣੀ ਭਰ ਕੇ ਲੈ ਜਾਵਾਂਗੀ। ਜਦੋਂ ਮੇਰੇ ਕੋਲ ਘੜਾ ਨਾ ਹੋਇਆ ਤੇ ਮੈਂ ਇੱਥੋਂ ਆ ਕੇ ਤੇਰੇ ਕੋਲੋਂ ਲੈ ਜਾਵਾਂਗੀ। ਬਾਬੇ ਨੇ ਕਿਹਾ, ਨਹੀਂ ਸਵੇਰ, ਤੈਨੂੰ ਮੈਂ ਘੜਾ ਦੇਣਾ ਚਾਹੁੰਦਾ ਹਾਂ ਤੇ ਤੂੰ ਕੋਈ ਵੀ ਘੜਾ ਚੁੱਕਿਆ। ਜਦੋਂ ਸਵੇਰ ਨੇ ਕੋਈ ਘੜਾ ਨਾ ਚੁੱਕਿਆ ਤੇ ਬਾਬੇ ਨੇ ਇੱਕ ਪਾਸੋਂ ਇੱਕ ਘੜਾ ਚੁੱਕ ਕੇ ਤੇ ਉਹਨੂੰ ਦੇ ਦਿੱਤਾ। ਜਦੋਂ ਦੋਹਾਂ ਕੋਲ ਦੋਵੇਂ ਇੱਕ ਇੱਕ ਘੜਾ ਹੋ ਗਿਆ ਤੇ ਬਾਬੇ ਨੂੰ ਕਹਿੰਦੀ, ਸਵੇਰ ਨੇ ਕਿਹਾ, ਬਾਬਾ ਤੂੰ ਵੀ ਆਪਣਾ ਘੜਾ ਦੇ ਦੇ, ਤੇਰੇ ਘੜੇ 'ਚ ਵੀ ਪਾਣੀ ਭਰ ਦੇ।
ਬਾਬੇ ਨੇ ਕਿਹਾ, ਨਹੀਂ ਸਵੇਰ, ਤੂੰ ਕੱਲ੍ਹ ਪਾਣੀ ਭਰ ਕੇ ਗਈ ਸੀ, ਉਹ ਪਾਣੀ ਹਜੇ ਵੀ ਮੇਰੇ ਕੋਲ ਹੈ। ਇੰਨਾ ਕਹਿ ਕੇ ਦੋਵੇਂ ਜਣੀਆਂ ਪਾਣੀ ਭਰ ਕੇ ਤੇ ਘਰ ਚਲੀਆਂ ਗਈਆਂ। ਸਾਂਝ ਬੜੀ ਜ਼ਿਆਦਾ ਖੁਸ਼ ਘਰ ਜਾ ਕੇ ਉਹਨੇ ਪਾਣੀ ਡੋਲ੍ਹ ਕੇ ਤੇ ਕਹਿੰਦੀ, ਇਹਨੂੰ ਮੈਂ ਹੁਣ ਬਾਜ਼ਾਰ 'ਚ ਵੇਚ ਕੇ ਆਵਾਂਗੀ, ਇਹਦੇ ਨਾਲ ਆਪਣਾ ਗਹਿਣਾ ਗੱਟਾ ਬਣਾਵਾਂਗੀ, ਪਿੰਡ 'ਚ ਜ਼ਮੀਨ ਲਵਾਂਗੇ ਤੇ ਹਰ ਪਾਸੇ ਮੇਰਾ ਹੀ ਨਾਂ ਹੋਏਗਾ। ਇੰਨਾ ਕਹਿ ਕੇ ਜਿਵੇਂ ਘੜੇ ਨੂੰ ਅੰਦਰ ਲੈ ਕੇ ਗਈ, ਘੜੇ 'ਚੋਂ ਬੜੇ ਸਾਰੇ ਕੀੜੇ ਨਿਕਲੇ ਤੇ ਘਰ 'ਚ ਫੈਲਣ ਲੱਗੇ। ਜਦੋਂ ਘਰ 'ਚ ਫੈਲਣ ਲੱਗੇ, ਹੌਲੀ ਹੌਲੀ ਉਹਨੂੰ ਵੀ ਵੱਢਣ ਲੱਗੇ, ਉਹਦਾ ਬੁਰਾ ਹਾਲ ਕਰ ਦਿੱਤਾ ਵੱਢ ਵੱਢ ਕੇ। ਇੰਨੇ ਨੂੰ ਉਹ ਭੱਜੀ ਭੱਜੀ ਸੰਤ ਕੋਲ ਗਈ। ਸੰਤ ਜੀ ਨੇ ਕਿਹਾ, ਮੈਂ ਤੁਹਾਡਾ ਕੀ ਵਿਗਾੜਿਆ ਸੀ, ਤੁਸੀਂ ਮੇਰਾ ਇਹ ਹਾਲ ਕਰਤਾ। ਸੰਤ ਜੀ ਨੇ ਕਿਹਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਘੜਾ ਧਨ ਪ੍ਰਾਪਤੀ ਵਾਲੇ ਨੇ, ਜਿਵੇਂ ਦੇ ਤੁਸੀਂ ਕਰਮ ਕਰੋਗੇ ਉਵੇਂ ਦਾ ਹੀ ਤੁਹਾਨੂੰ ਫਲ ਮਿਲੇਗਾ। ਹਮੇਸ਼ਾ ਲੜਦੀ ਝਗੜਦੀ ਲਾਲਚ ਕਰਦੀ ਸੀ, ਉਹਦਾ ਫਲ ਤੈਨੂੰ ਇਸ ਰੂਪ ਵਿੱਚ ਮਿਲਿਆ। ਉਹ ਕਹਿੰਦੀ, ਅੱਛਾ, ਤੇ ਫਿਰ ਸਵੇਰ ਨੂੰ ਕੀ ਮਿਲਿਆ? ਜਦੋਂ ਸਵੇਰ ਘਰ ਗਈ, ਉਹਨੇ ਜਿਵੇਂ ਹੀ ਪਾਣੀ ਆਪਣੇ ਦੂਜੇ ਘੜੇ 'ਚ ਪਾਉਣਾ ਚਾਹਿਆ ਤੇ ਉਹ ਘੜਾ ਸੋਨੇ ਨਾਲ ਭਰ ਗਿਆ। ਉਹ 'ਚੋਂ ਸੋਨੇ ਦੇ ਹੀਰੇ ਜਵਾਹਰਾਤ ਤੇ ਹੋਰ ਬੜਾ ਕੁਝ ਨਿਕਲਿਆ। ਕਹਿੰਦੇ ਉਹਦੇ ਕਰਮ ਉਹਦੇ ਨਾਲ, ਉਹ ਦਇਆ ਭਾਵਨਾ ਰੱਖਦੀ ਸੀ, ਦੂਜਿਆਂ ਦੀ ਮਦਦ ਕਰਨਾ ਚਾਹੁੰਦੀ ਹੈ, ਇਸ ਕਰਕੇ ਉਹਦੇ ਨਾਲ ਸਾਰਾ ਕੁਝ ਫਿਰ ਚੰਗਾ ਹੀ ਹੋਵੇਗਾ। ਜੋ ਦੂਜਿਆਂ ਦੀ ਮਦਦ ਕਰਦਾ, ਦੂਜਿਆਂ ਤੇ ਦਇਆ ਦਿਖਾਉਂਦਾ, ਉਹਨੂੰ ਹਰ ਥਾਂ ਪਰਮਾਤਮਾ ਸੁੱਖ ਹੀ ਦਿੰਦੇ ਨੇ। ਜੋ ਦੂਜਿਆਂ ਨਾਲ ਲੜਾਈ ਝਗੜੇ ਈਰਖਾ ਕਰਦਾ, ਉਹਨੂੰ ਉਵੇਂ ਦਾ ਹੀ ਫਲ ਮਿਲਦਾ। ਕਰਮਾਂ ਦਾ ਫਲ ਹਰੇਕ ਮਨੁੱਖ ਨੂੰ ਮਿਲਦਾ। ਪਰਮਾਤਮਾ ਦੇ ਘਰ ਦੇਰ ਹੈ ਪਰ ਹਨੇਰ ਨਹੀਂ। ਤੁਸੀਂ ਜੋ ਬੀਜੋਗੇ ਉਹੀ ਤੁਹਾਡੇ ਕੋਲ ਆਏਗਾ। ਤੁਸੀਂ ਕਿਸੇ ਤੇ ਦਇਆ ਕਰਦੇ ਹੋ, ਕਿਸੇ ਦੀ ਮਦਦ ਕਰਦੇ ਹੋ, ਕਿਸੇ ਨਾ ਕਿਸੇ ਰੂਪ ਵਿੱਚ ਸੁੱਖ ਬਣ ਕੇ ਤੁਹਾਡੇ ਕੋਲ ਜ਼ਰੂਰ ਆਉਂਦਾ ਹੈ। ਤੁਸੀਂ ਕਿਸੇ ਨਾਲ ਲੜਦੇ ਹੋ, ਨਾਲ ਮਾੜਾ ਕਰਦੇ ਹੋ, ਉਹ ਕੰਡੇ ਬਣ ਕੇ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਕੋਲ ਆਉਣਗੇ। ਉਹ ਮੁਸ਼ਕਲਾਂ ਤੁਹਾਡੀਆਂ ਤੁਹਾਡੇ ਸਾਹਮਣੇ ਆਉਣਗੀਆਂ। ਇਸ ਕਰਕੇ ਕਿਹਾ ਜਾਂਦਾ ਹੈ, ਕਦੇ ਵੀ ਕਿਸੇ ਨਾਲ ਮਾੜਾ ਨਾ ਕਰੋ। ਮਾੜਾ ਕਰੋਗੇ, ਮਾੜਾ ਬਣ ਕੇ ਤੁਹਾਡੇ ਸਾਹਮਣੇ ਆਏਗਾ। ਚੰਗਾ ਕਰੋਗੇ, ਚੰਗਾ ਬਣ ਕੇ ਤੁਹਾਡੇ ਸਾਹਮਣੇ ਆਏਗਾ। ਇਹ ਘੜਾ ਆਪਣੇ ਸਾਰਿਆਂ ਦੇ ਘਰ ਜਿਨ੍ਹਾਂ ਦੇ ਵਿੱਚ ਤੁਸੀਂ ਉਸ ਘੜੀ 'ਚ ਜੋ ਪਾਓਗੇ ਨਾ, ਉਹੀ ਤੁਹਾਡੇ ਕੋਲ ਕਈ ਗੁਣਾ ਵੱਧ ਕੇ ਵਾਪਸ ਆਏਗਾ। ਦਇਆ ਤੇ ਕਿਸੇ ਦੇ ਨਾਲ ਤੁਸੀਂ ਮਦਦ ਦਾ ਹੱਥ ਵਧਾਓਗੇ ਤਾਂ ਉਹ ਆਮਦਨ ਦੇ ਰੂਪ, ਸੁੱਖ ਦੇ ਰੂਪ ਵਿੱਚ ਬਣ ਕੇ ਤੁਹਾਡੇ ਕੋਲ ਆਉਣਗੇ। ਦੁੱਖ ਮੁਸ਼ਕਲਾਂ ਦਵੋਗੇ, ਉਹ ਘੜਾ ਤੁਹਾਨੂੰ ਦੁੱਖ ਮੁਸ਼ਕਲਾਂ ਦੇ ਕੰਡੇ ਹੀ ਦਵੇਗਾ। ਹੁਣ ਆਪਾਂ ਸੋਚਣਾ ਹੈ ਕਿ ਆਪਣੇ ਘਰ ਕਿਵੇਂ ਦਾ ਘੜਾ ਰੱਖਣਾ ਹੈ। ਜਿਹੜਾ ਘੜਾ ਰੱਖੋਗੇ, ਜੇ ਸੁੱਖ ਚਾਹੀਦੇ ਨੇ ਤਾਂ ਤੁਸੀਂ ਆਪਣੇ ਘਰ 'ਚ ਸੁੱਖ ਵਾਲਾ ਘੜਾ ਰੱਖੋ। ਹੁਣ ਇਹ ਤੁਸੀਂ ਹੁਣ ਇਹ ਤੁਹਾਨੂੰ ਸੁੱਖ ਦੇਵੇਗਾ ਤੇ ਹਰ ਥਾਂ ਤੁਹਾਨੂੰ ਠੰਡੀਆਂ ਛਾਵਾਂ ਹੀ ਕਰੇਗਾ। ਦੁੱਖ ਵੰਡੋਗੇ, ਦੁੱਖ ਹੋਣਗੇ, ਫਿਰ ਦੁੱਖ ਦਾ ਖਹਿੜਾ ਛੱਡ ਸੁੱਖ ਵੰਡਣਾ ਆਰੰਭ ਕਰੀਏ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।